ਕਾਂਗਰਸ ਪਾਰਟੀ ਦੀ ਜੋ ਸਾਰੇ ਵਰਕਰ ਸਾਹਿਬਾਨਾਂ ਨੇ ਔਰ ਸਾਰੀ ਪਾਰਟੀ ਨੇ ਇਕਜੁੱਟਤਾ ਦੇ ਨਾਲ ਮਿਹਨਤ ਕੀਤੀ ਹੈ, ਉਹਦੇ ਕਰਕੇ ਅਸੀਂ ਤਕਰੀਬਨ ਲੱਗ ਰਿਹਾ ਹੈ ਕਿ 5000 ਵੋਟ ਹਲਕੇ ਦੇ ਵਿੱਚ ਉਹਦੇ ਕਰਕੇ ਤੇ 10,000 ਹੋਰ ਚੰਨੀ ਸਾਹਿਬ ਦੇ ਨਾਂ ਨੂੰ, ਸੋ 15,000 ਵੋਟਾਂ ਦੇ ਨਾਲ ਅਸੀਂ ਇਹ ਹਲਕੇ ਚੋਂ ਲੀਡ ਕਰਾਂਗੇ। ਜਿਹੜਾ ਸਭ ਤੋਂ ਵਧੀਆ ਰੁਝਾਨ ਅੱਜ ਦੇਖਣ ਨੂੰ ਆਇਆ, ਉਹ ਇਹ ਹੈ ਕਿ ਰੂਲਿੰਗ ਪਾਰਟੀ ਹੋਵੇ ਤੇ ਸਾਰੇ ਬੂਥ ਨਾ ਲੱਗੇ ਹੋਣ। ਜੀ। ਇਹ ਬੜੀ ਇੱਕ ਵੱਖਰੀ ਜਿਹੀ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹੈ। ਔਰ
ਹਾਂਜੀ, ਨਵਜੋਤ ਦਾਹੀਆ ਜੀ, ਅੱਜ ਤੁਸੀਂ ਪੂਰੇ ਹਲਕੇ ਦਾ ਗੇੜਾ ਲਾ ਕੇ ਆਏ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ ਮਾਹੌਲ ਅੱਜ ਦੀ ਵੋਟ ਪੋਲਿੰਗ ਨੂੰ ਲੈ ਕੇ?
ਬਹੁਤ ਵਧੀਆ ਮਾਹੌਲ ਹੈ। ਕਾਂਗਰਸ ਪਾਰਟੀ ਦੀ ਜੋ ਸਾਰੇ ਵਰਕਰ ਸਾਹਿਬਾਨਾਂ ਨੇ ਔਰ ਸਾਰੀ ਪਾਰਟੀ ਨੇ ਇਕਜੁੱਟਤਾ ਦੇ ਨਾਲ ਮਿਹਨਤ ਕੀਤੀ ਹੈ, ਉਹਦੇ ਕਰਕੇ ਅਸੀਂ ਤਕਰੀਬਨ ਲੱਗ ਰਿਹਾ ਹੈ ਕਿ 5000 ਵੋਟ ਹਲਕੇ ਦੇ ਵਿੱਚ ਉਹਦੇ ਕਰਕੇ ਤੇ 10,000 ਹੋਰ ਚੰਨੀ ਸਾਹਿਬ ਦੇ ਨਾਂ ਨੂੰ, ਸੋ 15,000 ਵੋਟਾਂ ਦੇ ਨਾਲ ਅਸੀਂ ਇਹ ਹਲਕੇ ਚੋਂ ਲੀਡ ਕਰਾਂਗੇ। ਜਿਹੜਾ ਸਭ ਤੋਂ ਵਧੀਆ ਰੁਝਾਨ ਅੱਜ ਦੇਖਣ ਨੂੰ ਆਇਆ, ਉਹ ਇਹ ਹੈ ਕਿ ਰੂਲਿੰਗ ਪਾਰਟੀ ਹੋਵੇ ਤੇ ਸਾਰੇ ਬੂਥ ਨਾ ਲੱਗੇ ਹੋਣ। ਜੀ। ਇਹ ਬੜੀ ਇੱਕ ਵੱਖਰੀ ਜਿਹੀ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹੈ। ਔਰ ਬੜੇ ਸਾਰੇ ਪਿੰਡਾਂ 'ਚ ਕਿਤੇ ਸਾਡਾ ਮੁਕਾਬਲਾ ਮੌਜੂਦਾ ਸਰਕਾਰ ਨਾਲ ਨਜ਼ਰ ਆਉਂਦਾ ਹੈ, ਕਿਤੇ ਅਕਾਲੀ ਦਲ ਨਾਲ ਨਜ਼ਰ ਆਉਂਦਾ ਹੈ, ਕਿਤੇ ਬਹੁਜਨ ਸਮਾਜ ਪਾਰਟੀ ਨਾਲ ਨਜ਼ਰ ਆਉਂਦਾ, ਪਰ ਕਾਂਗਰਸ ਪਾਰਟੀ ਹਰ ਬੂਥ ਦੇ ਉੱਤੇ ਮਜ਼ਬੂਤੀ ਦੇ ਨਾਲ ਆਪਣੇ ਵਰਕਰਾਂ ਨਾਲ ਕੰਮ ਕਰ ਰਹੀ ਹੈ।
ਦਾਹੀਆ ਜੀ, ਕੋਈ ਇੱਕ ਪਿੰਡ ਦੱਸੋਗੇ ਜਿੱਥੇ ਤੁਹਾਨੂੰ ਲੱਗਾ ਵੀ ਰੂਲਿੰਗ ਪਾਰਟੀ ਦਾ ਬੂਥ ਨਹੀਂ ਲੱਗਾ?
ਬਜੂਹਾ।
ਬਜੂਹਾ ਪਿੰਡ। ਤੇ ਇਹਦਾ ਕੀ ਕਾਰਨ ਹੋ ਸਕਦਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਮੈਨੂੰ ਥੋੜ੍ਹੀ ਪਤਾ ਹੈ ਜੀ। ਮੈਂ ਤਾਂ ਜੋ ਮੈਨੂੰ ਉੱਥੇ ਨਜ਼ਰ ਆਇਆ, ਮੈਂ ਪੁੱਛਿਆ ਸਾਰੇ ਪਾਸੇ ਜਾ ਕੇ ਵੀ ਇੱਥੇ, ਉੱਥੇ ਬੂਥ ਦੇ ਉੱਤੇ ਗਏ ਤੇ ਉੱਥੇ ਟੇਬਲ ਤੇ ਕੁਰਸੀ ਪਏ ਸੀ ਤੇ ਬੰਦੇ ਬਹੁਤ ਬੈਠੇ ਸੀ। ਮੈਂ ਬੜਾ ਪਰੇਸ਼ਾਨ ਹੋਇਆ ਵੀ ਬੰਦੇ ਬੜੇ ਬੈਠੇ ਇੱਥੇ। ਮੈਂ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ, ਕਹਿੰਦਾ ਸਵੇਰੇ ਟੇਬਲ ਕੁਰਸੀ ਰੱਖ ਕੇ ਚਲੇ ਗਏ, ਬੰਦੇ ਸਾਰੇ ਕਾਂਗਰਸ ਦੇ ਹੀ ਆ।
ਤੇ ਓਵਰਆਲ ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ ਤੁਹਾਡਾ ਮੁਕਾਬਲਾ ਕਿਹਨਾਂ ਮੰਨਦੇ ਤੁਸੀਂ?
ਮੈਂ ਤੁਹਾਨੂੰ ਦੱਸ ਰਿਹਾ, ਕਿਸੇ ਪਿੰਡ ਦੇ ਵਿੱਚ ਸਾਡਾ ਰੂਲਿੰਗ ਪਾਰਟੀ ਓਵਰਆਲ ਤਾਂ ਹੁਣ ਭਾਜੀ, ਮੈਂ ਸਵੇਰ ਦਾ 254 ਬੂਥਾਂ ਤੇ ਤਾਂ ਗਿਆ ਨਹੀਂ ਮੈਂ, 100 ਕੁ ਬੂਥਾਂ ਦਾ ਇੱਕ ਅੰਦਾਜ਼ਾ ਹੈ ਕਿ ਸਾਡਾ
ਉਹ ਤਾਂ ਇਹ ਤਾਂ ਸਾਰੀਆਂ ਰੁਝਾਨ ਤੁਸੀਂ ਨਕੋਦਰ ਹਲਕੇ ਦਾ ਦੱਸ ਰਹੇ ਹੋ, ਇਹ ਜਲੰਧਰ
ਮੈਂ ਉਹਦੇ ਬਾਰੇ ਸ਼ਾਮ ਨੂੰ ਸਾਰੇ ਵਰਕਰਾਂ ਨਾਲ ਗੱਲ ਕਰਕੇ।
ਤੇ ਕਿੰਨੀ ਕੁ ਪਰਸੈਂਟੇਜ ਵੋਟ ਦੀ ਉਮੀਦ ਆ ਵੀ?
ਮੈਨੂੰ ਆਸ ਹੈ ਕਿ ਜਿੰਨੀ ਵੋਟ ਪੋਲ ਹੋਊਗੀ, ਸਾਨੂੰ 40% ਤੋਂ ਉੱਤੇ ਵੋਟ ਪਊਗੀ ਉਹਦੇ 'ਚ।
ਤੇ ਗਰਮੀ ਜਿਹੜੀ ਆ, ਉਹ ਲੱਗਦਾ ਤੁਹਾਨੂੰ ਬਈ ਕੋਈ ਕਾਰਨ ਬਣੀ ਆ ਵੀ ਪੋਲਿੰਗ ਘੱਟ ਹੋਈ ਹੈ?
ਸਾਡੇ ਜਿਹੜੇ ਵਰਕਰ ਸੀਗੇ, ਸਾਡਾ ਜਿਹੜਾ ਪਾਰਟੀ ਦੇ ਲੀਡਰ ਸੀਗੇ, ਉਹਨਾਂ ਤੇ ਗਰਮੀ ਦਾ ਕੋਈ ਅਸਰ ਨਹੀਂ ਆਇਆ। ਬਾਕੀ ਜਿਹੜਾ ਸਾਇਲੈਂਟ ਵੋਟਰ ਹੈ ਜਾਂ ਦੂਜੀਆਂ ਪਾਰਟੀਆਂ ਦਾ, ਮੈਂ ਉਹਦੇ ਤੇ ਕਹਿ ਨਹੀਂ ਸਕਦਾ।
ਤੇ ਚੰਨੀ ਜੀ ਨੇ ਜਲੰਧਰ ਤੋਂ ਜਿਹੜਾ ਚੋਣ ਮੈਨੀਫੈਸਟੋ ਦਿੱਤਾ ਆ, ਉਹਨੂੰ ਲੈ ਕੇ ਕੋਈ ਹਲਕਾ ਨਕੋਦਰ ਨਾਲ ਸੰਬੰਧਿਤ ਵੀ ਕੋਈ ਸੀ ਮੰਗ ਤੁਹਾਡੀ?
ਸਾਡੀ ਜਿਹੜੀ ਬੇਸਿਕ ਜਿਹੜੀ ਮੰਗ ਹੈਗੀ ਸੀ, ਉਹ ਜਿੱਦਾਂ ਅੱਜ ਤੋਂ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਕਾਂਗਰਸ ਪਾਰਟੀ ਦੀ ਜਿਹੜੀ ਮੇਨ ਮੰਗ ਰਹੀ, ਰੋਟੀ, ਕੱਪੜਾ ਤੇ ਮਕਾਨ ਰਹੀ ਹੈ। ਹੁਣ ਸਾਡੀ ਜਿਹੜੀ ਮੰਗ ਹੈ, ਉਹ ਸਾਡੀ ਸਕੂਲ, ਕਾਲਜ ਤੇ ਇਨਫਰਾਸਟ੍ਰਕਚਰ।
ਅਸੀਂ ਸਕੂਲ, ਕਾਲਜ, ਹਸਪੀਟਲ ਔਰ ਇਨਫਰਾਸਟ੍ਰਕਚਰ ਤੇ ਨਕੋਦਰ 'ਚ ਕੰਮ ਕਰਾਂਗੇ।
ਤੇ ਦਿੱਲੀ ਵਿੱਚ ਸਰਕਾਰ ਕਾਂਗਰਸ ਦੀ ਆਉਣ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵੱਡਾ ਮੁਲਕ ਹੈ, ਕਿਉਂਕਿ ਪਰਿਸਥਿਤੀਆਂ ਕਿੱਦਾਂ ਦੀਆਂ, ਪਰ ਜੋ ਪਿਛਲੇ ਇੱਕ ਹਫ਼ਤੇ ਤੋਂ ਟੀਵੀ ਤੇ ਜਾਂ ਖਬਰਾਂ ਪੜ੍ਹ ਕੇ ਜਾਂ ਆਪਣੇ ਸਾਥੀਆਂ ਨਾਲ ਗੱਲ ਕਰਕੇ ਇਹ ਲੱਗ ਰਿਹਾ ਕਿ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਤੇ ਇੰਡੀਆ ਗੱਠਜੋੜ ਬਹੁਤ ਸਾਰੀਆਂ ਸੀਟਾਂ ਲੈ ਕੇ ਜਾ ਰਿਹਾ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।